ਤੇ ਸੈੱਟ ਹੈ ਕੰਮ ਪੂਰਾ ਐ, ਜਮਾਂ ਖੁਸ਼ ਹਾਂ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਕਈਆਂ ਨੇ ਲੀਕ ਕੀਤੇ, ਜਿਹਨੇ ਕਰਤੇ ਕਰਾਤੇ, ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ ਹੈਗੀ ਵੀਰੇ, ਕਿਵੇਂ ਚੱਲ ਰਿਹਾ ਜਾਂ ਕਿਵੇਂ ਨਹੀਂ ਚੱਲ ਰਿਹਾ। ਆਪਾਂ ਕਦੇ ਸੋਚ ਕੇ ਚੱਲੇ ਨਹੀਂ ਵੀ ਜਾਂ ਕਦੇ ਸਟਾਰਗਿਰੀ ਵਾਲਾ ਆਪਾਂ ਸ਼ੌਂਕ ਨਾ ਰੱਖਿਆ ਨਾ ਰੱਖੀਏ, ਬਸ ਜਿਵੇਂ ਚੱਲਦਾ ਉਵੇਂ ਤੋਰੀ ਚੱਲਦੇ ਆ। ਗਾਣੇ ਲੀਕ ਹੋਏ ਵੀਰੇ, ਕਿਹੜਾ ਤੁਹਾਡੀ ਕਲਮ ਰੁਕ ਜਾਣੀ ਆ? ਹਾਂ ਹਾਂ ਬਾਈ, ਉੱਥੇ ਹੀ ਗੱਲ ਮੁੱਕ ਜਾਂਦੀ ਆ ਬ్రో। ਸਭ ਮੈਨੂੰ ਪਤਾ ਤੁਹਾਡਾ ਆਪਣਾ ਦਿਲੋਂ ਪਿਆਰ ਹੈ ਵੀਰੇ, ਸਾਰਿਆਂ ਨਾਲ ਹੀ ਪਿਆਰ ਆਪਣਾ। ਸਿੱਧੂ ਸਾਹਿਬ ਹੱਥ, thank you ਵੀਰੇ, ਹੱਥ ਤੁਸੀਂ ਹੋ ਬਾਈ, ਲਫ਼ਜ਼ ਨਹੀਂ ਬਾਈ ਕਹਿਣ ਨੂੰ, ਬਹੁਤ ਬਹੁਤ thank you darling. ਕੋਈ ਬਾਈ ਕੋਈ ਨਵਾਂ ਲਿਖਿਆ? ਨਵਾਂ ਤਾਂ ਵੀਰੇ ਤੁਹਾਡੇ ਸਾਹਮਣੇ ਆਈ ਤਾਂ ਜਾਂਦੇ ਆ ਹੁਣ ਲੀਕ ਹੋਏ, ਤੁਸੀਂ ਬਸ ਕਰੀ ਚੱਲੋ ਵੇਟ। ਮਹੀਨੇ 'ਚ ਵੀਰੇ 8 ਗਾਣੇ ਮੈਨੂੰ ਦੱਸੋ ਕਿਸੇ ਨੇ ਕਿਸੇ ਦੇ ਆਏ ਅੱਜ ਤੱਕ? ਆਪਣੇ ਤਾਂ ਸਾਰੇ ਆ ਗਏ ਯਾਰ ਗਾਣੇ ਤੁਹਾਡੇ ਸਾਹਮਣੇ ਆ, ਹੁਣ ਤੁਸੀਂ ਜਿਵੇਂ ਮਰਜ਼ੀ ਕਰਿਓ। ਤੇ ਮੈਂ ਤੁਹਾਨੂੰ ਦੱਸਣਾ ਸੀ ਬਾਈ, ਜਿਹੜੇ ਗਾਣੇ ਲੀਕ ਹੋਏ ਆ ਨਾ, ਕੋਈ ਚੱਕਰ ਵਾਲੀ ਗੱਲ ਨਹੀਂ, ਮੈਨੂੰ ਮੈਸੇਜ ਆਉਂਦੇ ਨੇ ਬਾਈ, ਕਹਿੰਦੇ ਵੀ ਕਿਹਨੇ ਲੀਕ ਕੀਤਾ ਹੈ, ਕਿਵੇਂ ਹੋ ਗਿਆ। ਕੋਈ ਨਹੀਂ ਬਾਈ, ਜੋ ਆਪਣੀ ਕਿਸਮਤ ਚ ਆ ਉਹ ਆਪਣੇ ਨਾਲ ਹੈ। ਕੋਈ ਲੀਕ ਕਰਨ ਨਾਲ ਗਾਣੇ ਨਾਲ ਕਿਸੇ ਦਾ ਕੋਈ ਆਪਣਾ ਟੈਲੈਂਟ ਨਹੀਂ ਖੋ ਸਕਦਾ। ਜਿੰਨੀ ਕੁ ਆਪਣੀ ਮਿਹਨਤ ਆ ਉਹ ਆਪਾਂ ਪਹਿਲਾਂ ਵੀ ਕੀਤੀ ਸੀ ਤੇ ਉਦੋਂ ਦੁੱਗਣੀ ਤਿੱਗਣੀ ਹੁਣ ਕਰਾਂਗੇ। ਬਾਕੀ ਜੋ ਦਾਤੇ ਨੂੰ ਮਨਜ਼ੂਰ ਆ, ਆਪਾਂ ਇੰਨੇ ਤਾਂ ਹੈ ਨਹੀਂ ਕਿ ਵੀ ਆਪਾਂ ਜੋ ਸੋਚੀਏ ਆਪਣੇ ਹਿਸਾਬ ਨਾਲ ਹੋਵੇ, ਜੋ ਪਰਮਾਤਮਾ ਵਾਹਿਗੁਰੂ ਕਰੂਗਾ ਉਹਦੇ ਨਾਲ ਹੀ ਆਪਾਂ ਰਾਜੀ ਹਾਂ ਤੇ ਜੋ ਤੁਸੀਂ ਹੁਕਮ ਕਰੋਗੇ ਆਪਾਂ ਉਵੇਂ ਹੀ ਕਰਾਂਗੇ। ਤੇ ਮੇਰਾ ਭਰਾ ਸਾਰੇ ਜਿੰਨੇ ਵੀ ਹੈਗੇ ਬਹੁਤ ਬਹੁਤ thank you, ਤੇ ਜਿੰਨੀ ਵੀ ਸਪੋਰਟ ਕਰਦੇ ਮੇਰੇ ਵੀਰ, ਤੇ ਜਿਵੇਂ ਤੁਸੀਂ ਹੁਣ ਸਾਥ ਦਿੱਤਾ, ਜਿਵੇਂ ਹੁਣ ਤੁਸੀਂ ਪਿਆਰ ਦਿੱਤਾ ਗਾਣਿਆਂ ਨੂੰ, ਮੈਨੂੰ ਉਮੀਦ ਆ ਵੀ ਇਹ ਤੋਂ ਦੁੱਗਣਾ ਤਿੱਗਣਾ ਪਿਆਰ ਅਗਲੇ ਗਾਣਿਆਂ ਨੂੰ ਦਿਓਗੇ।